ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੀਲਣ ਦੇ ਬਹੁਤ ਪਿਆਰੇ, ਬਹੁਤ ਹੀ ਸੋਹਣੇ ਸੂਟ ਆਏ ਨੇ ਤੇ ਇਹਨਾਂ ਨੂੰ ਆਪਾਂ ਤੁਸੀਂ ਤੁਹਾਨੂੰ ਖੋਲ-ਖੋਲ ਕੇ ਦਿਖਾਉਂਦੇ ਆ ਤੇ ਸਾਰਿਆਂ ਦੇ ਨਾਲ ਵਿਦ ਦੁਪੱਟੇ ਨੇ। ਜਿੱਦਾਂ ਤੁਸੀਂ ਸਲਵਾਰਾਂ ਵਗੈਰਾ ਤੇ ਕਿਤੇ ਵੀ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਕਰਾ ਸਕਦੇ ਹੋ ਤੇ ਜੇ ਇਦਾਂ ਵੀ ਲੈਣੇ ਚਾਹੁੰਦੇ ਹੋ ਤਾਂ ਇਦਾਂ ਵੀ ਲੈ ਸਕਦੇ ਹੋ। ਸਿੰਗਲ ਸਿੰਗਲ ਪੀਸ ਆ ਇਹ ਸਾਰਾ ਤੇ ਇਹ ਇੱਕ ਇੱਕ ਹੀ ਸੂਟ ਮਿਲੇਗਾ। ਜਿਹਨੇ ਪਹਿਲਾਂ ਆਰਡਰ ਬੁੱਕ ਕਰਾਤਾ ਤਾਂ ਉਹਨੂੰ ਆਪਾਂ ਪਹਿਲਾਂ ਦੇ ਦਾਂਗੇ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one. ਠੀਕ ਹੈ ਜੀ, ਚਲੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਹ ਸੂਟ ਤੁਹਾਨੂੰ ਦੇਖੋ ਕਿੱਡਾ ਸੋਹਣਾ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ ਇਹ। ਆਹ ਸ਼ਰਟ ਰਹੇਗੀ ਐਂਡ ਆਹ ਨਾਲ ਸਲਵਾਰ ਰਹੇਗੀ। ਆ ਦੇਖੋ, ਨਾਲ ਸਲਵਾਰ ਆ, ਬਹੁਤ ਜ਼ਿਆਦਾ ਵਧੀਆ ਫਾਈਨ ਸਟੱਫ ਆ, ਸਲਵਾਰ ਆ ਇਹ ਤੇ ਆਹ ਸ਼ਰਟ ਰਹੇਗੀ ਤੇ ਇਹਦਾ ਦੁਪੱਟਾ ਤੁਹਾਨੂੰ ਦਿਖਾਉਂਦੇ ਆ, ਡਿਜ਼ਾਈਨਰ ਦੁਪੱਟਾ ਇਹਦਾ। ਬਤਾਲੀ ਸੌ ਦਾ ਇਹ ਸੂਟ ਆ। ਬਹੁਤ ਹੀ ਜ਼ਿਆਦਾ ਪਿਆਰੇ ਸੂਟ ਨੇ। ਇਹਦੇ ਤੇ ਲੇਸ ਵਗੈਰਾ ਲੱਗ ਗਈ, ਫਿਨਿਸ਼ਿੰਗ ਹੋ ਗਈ। ਜੇ ਤੁਸੀਂ ਇਹਦੇ ਤੇ ਵਰਕ ਵੀ ਕਰਾਉਣਾ ਚਾਹੁੰਦੇ ਹੋ ਸਲਵਾਰ ਤੇ, ਤਾਂ ਤੁਸੀਂ ਵਰਕ ਕਰਾ ਕੇ ਵੀ ਲੈ ਸਕਦੇ ਹੋ। ਆਹ ਦੇਖੋ, ਆ ਇਹਦਾ ਦੁਪੱਟਾ, ਸ਼ਿਫੋਨ ਦਾ ਦੁਪੱਟਾ ਜੀ ਇਹਦੇ ਨਾਲ। ਬਹੁਤ ਪਿਆਰਾ ਮਿੱਠੇ ਮਿੱਠਾ ਜਿਹਾ ਹੈਗਾ ਇਹ ਕਲਰ ਹਨਾ। ਬਤਾਲੀ ਸੌ ਦਾ ਸੂਟ ਰਹੇਗਾ। ਲਓ ਜੀ, ਆਹ ਦੇਖੋ ਪੂਰਾ ਸੂਟ। ਇਹ ਸਿੰਗਲ ਸਿੰਗਲ ਪੀਸ ਰਹੇਗਾ ਜੀ ਤੇ ਇੱਕ ਜਾਣਾ ਹੀ ਲੈ ਸਕੇਗਾ ਇਹਨੂੰ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਆਹਾ ਹੈਗਾ। ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇਗੇ। ਜੇ ਤੁਸੀਂ ਦੇਣ ਲੈਣ ਨੂੰ ਵੀ ਲੈਣਾ ਕਿਸੇ ਨੂੰ, ਉਵੇਂ ਵੀ ਲੈ ਸਕਦੇ ਹੋ। ਬਤਾਲੀ ਸੌ ਦਾ ਇਹ ਸੂਟ ਰਹੇਗਾ। ਦੇਖੋ ਪ੍ਰਿੰਟ ਦੇਖੋ ਕਿੱਡਾ ਸੋਹਣਾ। ਇਹ ਸਲਵਾਰ ਰਹੇਗੀ ਤੇ ਇਹਦਾ ਦੁਪੱਟਾ ਦਿਖਾਉਂਦੇ ਆਪਾਂ, ਸ਼ਿਫੋਨ ਦੇ ਵਿੱਚ ਆ, ਉਹ ਖੋਲ ਕੇ ਦਿਖਾਉਂਦੇ ਆ। ਉਹਦੇ ਵਿੱਚ ਵੀ ਬਹੁਤ ਸੋਹਣੀ ਮਿੱਠੀ ਮਿੱਠੀ ਪ੍ਰਿੰਟਿੰਗ ਹੋਈ ਹੋਈ ਆ ਤੇ ਦੁਪੱਟੇ ਦੇ ਉੱਪਰ ਫਿਨਿਸ਼ਿੰਗ ਵਗੈਰਾ ਤੁਸੀਂ ਜੇ ਸਾਤੋਂ ਸਟਿਚ ਕਰਵਾਉਣਾ ਤਾਂ ਸਾਤੋਂ ਕਰਵਾ ਸਕਦੇ ਹੋ, ਨਹੀਂ ਜਿੱਥੋਂ ਵੀ ਤੁਸੀਂ ਸਟਿਚ ਕਰਾਉਣਾ ਉੱਥੋਂ ਕਰਵਾ ਸਕਦੇ ਹੋ। ਆਹ ਦੇਖੋ, ਲਓ ਜੀ, ਬਤਾਲੀ ਸੌ ਦਾ ਇਹ ਸੂਟ ਰਹੇਗਾ। ਇਹਦੇ ਵਿੱਚ ਤਿੰਨ ਡਿਜ਼ਾਈਨ ਨੇ ਤੇ ਤਿੰਨ ਹੀ ਡਿਫਰੈਂਟ ਡਿਫਰੈਂਟ ਨੇ, ਉਹ ਤੁਹਾਨੂੰ ਤਿੰਨੇ ਹੀ ਖੋਲ ਕੇ ਦਿਖਾ ਦਿੰਨੇ ਆਪਾਂ। ਲਓ ਜੀ, ਆ ਪੀਚ ਕਲਰ ਦੇ ਵਿੱਚ ਹੈਗਾ। ਆ ਦੇਖੋ, ਇਹ ਪੀਚ ਕਲਰ ਆ, ਬਹੁਤ ਪਿਆਰਾ। ਪਲੇਨ ਸਲਵਾਰ ਆ, ਉਧਰ ਸਲਵਾਰ ਦਾ ਸਟੱਫ ਤੁਹਾਨੂੰ ਦਿਸ ਰਿਹਾ। ਲਓ ਜੀ, ਇਹ ਤਿੰਨੋਂ ਸੂਟ ਲੀਲਣ ਦੇ ਹੈਗੇ ਨੇਗੇ ਤੇ ਆਹ ਦੁਪੱਟਾ ਇਹਦੇ ਨਾਲ ਰਹੇਗਾ। ਬਹੁਤ ਪਿਆਰਾ ਦੁਪੱਟਾ, ਪਿਆਰੇ ਪਿਆਰੇ ਸੋਬਰ ਜਿਹਾ ਇਹਦੇ ਵਿੱਚ ਪ੍ਰਿੰਟਿੰਗ ਹੈਗੀ ਆ। ਆਹ ਦੇਖੋ, ਬਤਾਲੀ ਸੌ ਦੀ ਕੋਸਟ ਦੇ ਵਿੱਚ ਸੂਟ ਹੈ ਜੀ ਇਹ। ਕਲਰ ਹੀ ਬੜੇ ਸੋਹਣੇ ਨੇ ਹਨਾ ਇਹਦੇ?
ਹਾਂ।
ਬਹੁਤ ਸੋਹਣੇ ਕਲਰ ਨੇ। ਲਓ ਜੀ, ਆਹ ਦੇਖੋ, ਮਾਊਸ ਜਿਹਾ ਸ਼ੇਡ ਹੈਗਾ, ਸਕਿਨ ਮਾਊਸ ਜਿਹਾ। ਇੱਧਰ ਨੂੰ ਖਿੱਚੋ ਮਾਸੀ ਮਾੜਾ। ਆਹ ਗਲੇ ਦੇ ਉੱਪਰ ਵਰਕ ਹੈ ਇਹਦੇ ਹੋਇਆ ਹੋਇਆ। ਇਹ ਵੀ ਲੀਲਣ ਦੇ ਵਿੱਚ ਆ। ਉੱਪਰ ਨੂੰ ਕਰਿਓ ਮਾਸੀ। ਪਲੇਨ ਸਲਵਾਰ ਆ, ਉਹਦੇ ਗਲੇ ਤੋਂ ਦਿਸਦੀ ਆ, ਪਲੇਨ ਸਲਵਾਰ ਆ ਇਹਦੇ ਨਾਲ। ਤੇ ਆਹ ਇੱਧਰ ਨੀਚੇ ਲੇਸ ਦੀ ਹੈਗੀ ਆ, ਮਤਲਬ ਡਿਜ਼ਾਈਨਿੰਗ ਕੀਤੀ ਹੋਈ। ਆਹ ਸਲਵਾਰ ਰਹੇਗੀ ਜੀ ਇਹਦੇ ਨਾਲ। ਇਹ ਵੀ ਬਤਾਲੀ ਸੌ ਦਾ ਸੂਟ ਹੈਗਾ। ਇਹਦੇ ਤੇ ਵਰਕ ਹੋਇਆ ਹੋਇਆ ਤੇ ਆ ਵਿੱਚ ਆ ਜਿਹੜੀ ਇਹ ਪ੍ਰਿੰਟਿੰਗ ਆ, ਲੱਗਦਾ ਵਰਕ ਹੈ, ਇਹ ਪ੍ਰਿੰਟਿੰਗ ਆ, ਪਰ ਗਲੇ ਦੇ ਉੱਪਰ ਵਰਕ ਹੈਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ। ਬਤਾਲੀ ਸੌ ਦੀ ਰੇਂਜ ਦੇ ਵਿੱਚ ਇਹ ਵੀ ਸੂਟ ਆ। ਤੇ ਇਹਦਾ ਦੁਪੱਟਾ ਕੋਟਾ ਦਾ ਹੈਗਾ, ਬਹੁਤ ਪਿਆਰਾ ਦੁਪੱਟਾ ਆ ਦੇਖੋ। ਇਹ ਵੀ ਸਿੰਗਲ ਹੀ ਪੀਸ ਰਹੇਗਾ ਜੀ। ਜਿਹਨੇ ਪਹਿਲਾਂ ਲੈ ਲਿਆ ਲੈ ਲਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਆ ਦੇਖੋ, ਇਹਨੂੰ ਫਿਨਿਸ਼ਿੰਗ ਦੀ ਵੀ ਲੋੜ ਨਹੀਂ ਹੈਗੀ ਦੁਪੱਟੇ ਨੂੰ, ਤੁਸੀਂ ਇਦਾਂ ਹੀ ਵੀਅਰ ਕਰ ਸਕਦੇ ਹੋ। ਬਤਾਲੀ ਸੌ ਦੀ ਰੇਂਜ ਦੇ ਵਿੱਚ ਇਹ ਵੀ ਸੂਟ ਹੈਗਾ। ਲਓ ਜੀ, ਆ ਵੀ ਲੀਲਣ ਦੇ ਵਿੱਚ ਹੈਗਾ। ਇਹ ਸੂਟ ਮੈਨੂੰ ਬਹੁਤ ਹੀ ਜ਼ਿਆਦਾ ਪਿਆਰਾ ਲੱਗਿਆ। ਆ ਦੇਖੋ, ਆ ਇਹਦੇ ਵਿੱਚ ਵਰਕ ਹੈਗਾ ਤੇ ਆ ਇਹਦੇ ਗਲੇ ਦੇ ਉੱਪਰ ਡਿਜ਼ਾਈਨਿੰਗ ਹੈਗੀ ਆ। ਕਲਰ ਬਹੁਤ ਜ਼ਿਆਦਾ ਸੋਹਣਾ। ਤੇ ਆ ਇਹਦੇ ਨਾਲ ਸਲਵਾਰ ਆ। ਆ ਦੇਖੋ, ਪਲੇਨ ਸਲਵਾਰ ਆ। ਆ ਮੂਹਰੋਂ ਫਰੰਟ ਰਹੇਗਾ। ਠੀਕ ਹੈ ਜੀ, ਲੀਲਣ ਦੇ ਵਿੱਚ ਹੀ ਇਹ ਸਾਰਾ ਸੂਟ ਹੈਗਾ। ਠੀਕ ਹੈ ਜੀ, ਨੀਚੇ ਇਹਦੇ ਇਦਾਂ ਆ ਜਾਏਗਾ। ਆ ਸਾਰੇ ਵਰਕ ਹੋਇਆ ਹੋਇਆ, ਜਿਵੇਂ ਹੱਥ ਦਾ ਕੰਮ ਹੈ ਨਾ ਬੀਬੀ? ਹਾਂ, ਬਹੁਤ ਪਿਆਰਾ ਸੂਟ ਆ ਇਹ। ਤੇ ਇਹ ਵੀ ਬਤਾਲੀ ਸੌ ਦੀ ਰੇਂਜ ਦੇ ਵਿੱਚ ਹੈਗਾ। ਤੇ ਇਹਦਾ ਤੁਹਾਨੂੰ ਦੁਪੱਟਾ ਦਿਖਾਉਂਦੇ ਆ, ਦੁਪੱਟਾ ਖੋਲ ਕੇ। ਦੁਪੱਟਾ ਵੀ ਲੀਲਣ ਦਾ ਹੀ ਰਹੇਗਾ। ਠੀਕ ਹੈ ਜੀ, ਇਹ ਵੀ ਬਤਾਲੀ ਸੌ ਦੀ ਰੇਂਜ ਦੇ ਵਿੱਚ ਸੂਟ ਆ। ਆਹ ਦੇਖੋ, ਦੁਪੱਟਾ ਬਹੁਤ ਸੋਹਣਾ। ਇਹਦੇ ਮੈਨੂੰ ਲੱਗਦਾ ਦੋ ਚਾਰ ਪੀਸ ਮਿਲ ਜਾਣੇ ਨੇਗੇ। ਠੀਕ ਹੈ ਜੀ, ਜੇ ਤੁਸੀਂ ਕਿਸੇ ਨੇ ਲੈਣੇ ਨੇ ਤਾਂ ਲੈ ਸਕਦੇ ਹੋ। ਆਹ ਦੇਖੋ, ਸਾਈਡ ਤੋਂ ਉਧਰੋਂ ਦੇਖੋ, ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਬਹੁਤ ਸੋਹਣਾ ਸੂਟ ਆ, ਕਲਰ ਹੀ ਬੜਾ ਪਿਆਰਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਬਟਰ ਕਾਟਨ ਦੇ ਪ੍ਰਿੰਟਿੰਗ ਹੋਈ ਹੋਈ ਆ ਦੁਪੱਟਿਆਂ ਦੇ ਉੱਪਰ। ਬਹੁਤ ਪਿਆਰੇ ਸੂਟ ਨੇ ਤੇ ਤੁਸੀਂ ਇਹਨੂੰ ਪਾਰਟੀ ਵੀਅਰ ਲੁੱਕ ਵੀ ਦੇ ਸਕਦੇ ਆ, ਸੈਮੀ ਫਾਰਮਲ ਜੇ ਜਿੱਦਾਂ, ਪਰ ਸੂਟ ਬਹੁਤ ਸੋਹਣੇ ਨੇ। ਇਹ ਵੀ ਸਾਰੇ ਬਤਾਲੀ ਸੌ ਦੀ ਰੇਂਜ ਦੇ ਵਿੱਚ ਹੈਗੇ ਨੇ। ਅੱਜ ਦੀ ਵੀਡੀਓ ਦੇ ਸਾਰੇ ਸੂਟ ਬਤਾਲੀ ਸੌ ਦੀ ਰੇਂਜ ਨੇ ਨੇ ਸਟੱਫ ਹੋਏਗਾ ਜੀ ਇਹ ਬਟਰ ਕਾਟਨ, ਬਹੁਤ ਜ਼ਿਆਦਾ ਸੌਫਟ, ਵਧੀਆ ਕੁਆਲਿਟੀ ਦਾ ਸਟੱਫ ਆ। ਆ ਦੇਖੋ, ਤੇ ਆਹ ਨਾਲ ਰਹੇਗੀ ਸਕਿਨ ਸਲਵਾਰ ਪਲੇਨ। ਠੀਕ ਹੈ ਜੀ, ਤੇ ਇਹਦਾ ਦੁਪੱਟਾ ਦਿਖਾਇਓ ਮਾਸੀ ਜੀ। ਬਹੁਤ ਸੋਹਣਾ ਦੁਪੱਟਾ।
ਨਾ ਇਹ ਸਿਰ ਤੋਂ ਸਰਕਣਾ ਵੀ ਨਹੀਂ ਹੈਗਾ ਤੇ ਇਹਦੇ ਵਿੱਚ ਬਲੌਕ ਪੇਂਟਿੰਗ ਵਾਂਗ ਕੰਮ ਹੋਇਆ ਹੋਇਆ। ਆਹ ਦੇਖੋ, ਐਨ ਖੁੱਲਾ ਡੁੱਲਾ ਸੁਪਰ ਨੈਟ ਦਾ, ਪਿਓਰ ਸੁਪਰ ਨੈਟ ਦਾ ਦੁਪੱਟਾ ਲੱਗਾ ਹੋਇਆ ਇਹਦੇ ਨਾਲ। ਆਹ ਦੇਖੋ,
ਲੈਸ ਲੱਗੀ।
ਹੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਨਾਲ। ਬਤਾਲੀ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਰਹਿਣਗੇ। ਠੀਕ ਹੈ ਜੀ। ਲਓ, ਨੈਕਸਟ ਸੂਟ ਆ ਰਹੇਗਾ ਜੀ। ਇਹ ਸ਼ਰਟ ਸਟੱਫ ਹੋਊਗਾ। ਠੀਕ ਹੈ ਜੀ। ਆਹ ਸਲਵਾਰ ਦਾ ਸਟੱਫ ਹੋਏਗਾ, ਇਹ ਸ਼ਰਟ ਸਟੱਫ ਹੋਏਗਾ। ਠੀਕ ਹੈ ਜੀ। ਇਹਦਾ ਦੁਪੱਟਾ ਬਹੁਤ ਜ਼ਿਆਦਾ ਪਿਆਰਾ। ਖੋਲਿਓ ਬੀਬੀ। ਬਹੁਤ ਸੋਹਣਾ ਦੁਪੱਟਾ, ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਹੋ ਜਾਂਦੀ ਆ ਸਾਰੀ। ਆ ਦੇਖੋ ਦੁਪੱਟਾ ਦੇਖੋ, ਲਓ ਜੀ, ਆ ਦੇ।
ਟਾਈ ਡਾਈ ਕਰਾਉਣ ਦੀ ਲੋੜ ਨਹੀਂ।
ਹੂੰ ਬੀਬੀ ਕਹਿੰਦੀ ਟਾਈ ਡਾਈ ਕਰਾਉਣ ਦੀ ਲੋੜ ਨਹੀਂ, ਐਂ ਹੀ ਲਓ, ਚੱਕੋ, ਸੋਹਣੀਆਂ ਸੋਹਣੀਆਂ ਬਣੋ, ਹਨਾ?
ਇਹ ਤਾਂ ਹੋਈ ਆਵੇ, ਇੰਨੇ ਸੋਹਣੇ ਬਣਾ ਰੱਖੇ ਨੇ ਡਿਜ਼ਾਈਨ।
ਹਾਂ। ਲਓ ਜੀ, ਆਹ ਸੂਟ ਹੈਗਾ ਫਰੋਜ਼ੀ ਕਲਰ ਦੇ ਵਿੱਚ ਆ ਜਾਂਦਾ ਤੇ ਇਹਦੇ ਨਾਲ ਸਲਵਾਰ ਰਹੇਗੀ ਆ ਪਲੇਨ। ਠੀਕ ਹੈ ਜੀ। ਤੇ ਆ ਇਹਨਾਂ ਦੇ ਪਿੱਛੇ ਵੀ, ਬੈਕ ਤੇ ਵੀ ਹੋਈ ਹੋਈ ਆ, ਸੌਰੀ, ਹੈ ਨਾ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ।
ਹਾਂ
ਇਹ ਸ਼ਰਟ ਆ ਜਾਂਦੀ ਹੈ।
ਇਹ
ਲਓ ਜੀ, ਇਹ ਸਲਵਾਰ ਦੀਆਂ ਪੌਂਚਿਆਂ ਤੇ ਆ ਗਿਆ, ਸਾਰੇ ਸੂਟਾਂ ਤੇ ਹੀ ਇਸ ਤਰ੍ਹਾਂ ਬਣਿਆ ਹੋਇਆ। ਠੀਕ ਹੈ ਜੀ। ਬਹੁਤ ਪਿਆਰਾ ਸੂਟ ਆ। ਇਹ ਸ਼ਰਟ ਰਹੇਗੀ, ਆਹ ਸਲਵਾਰ ਰਹੇਗੀ। ਉਹਨਾਂ ਨੂੰ ਵੀ ਖੋਲ ਕੇ ਹੁਣ ਆਪਾਂ ਦਿਖਾਇਆ ਨਹੀਂ, ਪਹਿਲੇ ਇਦਾਂ ਹੀ ਲੰਘ ਗਏ, ਹਨਾ। ਤੇ ਆਹ ਦੁਪੱਟਾ ਰਹੇਗਾ ਇਹਦੇ ਨਾਲ।
ਹਾਂ
ਦੁਪੱਟਾ ਖੋਲਿਓ ਬੀਬੀ।
ਹਾਂ, ਉਹਨਾਂ ਤੇ
ਦੁਪੱਟਾ ਬਹੁਤ ਸੋਹਣਾ, ਸੂਟ ਹੀ ਬੜਾ ਘੈਂਟ ਆ।
ਉਹਨਾਂ ਤੇ ਵੀ ਐਂ ਹੋਊਗੀ।
ਹਾਂ, ਬਤਾਲੀ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਰਹੇਗਾ।
ਹਾਂ, ਸਲਵਾਰ ਆ ਗਈ ਇਹ ਪਲੇਨ ਤੇ।
ਹਾਂ, ਆਹ ਦੁਪੱਟਾ ਰਹੇਗਾ ਜੀ। ਬਹੁਤ ਪਿਆਰੇ ਦੁਪੱਟੇ ਨੇ। ਇਹਨਾਂ ਦੀ ਬਸ ਸਟਿਚਿੰਗ ਸਟਿਚਿੰਗ ਹੀ ਹੋਣੀ ਆ, ਲਾਈਨਿੰਗ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਲਾਈਨਿੰਗ ਲਗਾਉਣ ਦੀ ਵੀ, ਕੱਲੀ ਸਟਿਚਿੰਗ ਹੀ ਹੋਣੀ ਹੈ ਇਹਨਾਂ ਦੀ। ਲਓ ਜੀ, ਆਹ ਦੇਖੋ, ਅਗਲਾ ਪ੍ਰਿੰਟ ਆ ਆ ਗਿਆ। ਇਹ ਆ ਗਈ ਆ ਸ਼ਰਟ ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਸਲਵਾਰ ਦੇ ਉੱਪਰ ਵੀ ਕੰਮ ਹੋਇਆ ਹੋਇਆ ਪਹਿਲੇ ਸੂਟ ਦੀ ਤਰ੍ਹਾਂ। ਇਹ ਸ਼ਰਟ ਆ ਗਈ। ਲਓ ਜੀ, ਆਹ ਇਸ ਤਰ੍ਹਾਂ ਸਲਵਾਰ ਦੇ ਉੱਪਰ ਹੈਗਾ, ਪੌਂਚਿਆਂ ਦੇ ਉੱਪਰ। ਠੀਕ ਹੈ ਜੀ। ਤੇ ਇਹਦਾ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਂਦੇ ਆ। ਦੁਪੱਟਾ ਬੜਾ ਸੋਹਣਾ।
ਆਹ ਸਲਵਾਰ ਆ ਗਈ।
ਦੁਪੱਟਾ ਖੋਲਿਓ ਮਾਸੀ। ਲਓ ਜੀ, ਆ ਆ ਗਿਆ ਦੁਪੱਟਾ, ਪਿਓਰ ਸੁਪਰ ਨੈਟ ਦਾ ਦੁਪੱਟਾ ਇਹਦੇ ਨਾਲ ਲੱਗਾ ਹੋਇਆ। ਆ ਦੇਖੋ। ਲਓ ਜੀ, ਬਸ ਹੁਣ ਤਾਂ ਜਿਹਨੇ ਲੈ ਲਿਆ ਲੈ ਲਿਆ ਇਹ ਵਾਲੇ ਸੂਟ, ਕਿਉਂਕਿ ਇਹ ਆ ਸ਼ਾਇਦ ਮਿਲ ਜਾਣ। ਤੁਸੀਂ ਫੋਟੋ ਪਾ ਕੇ ਪਹਿਲਾਂ ਪੁੱਛ ਲਿਓ ਵੀ ਮਿਲ ਜੇਗਾ, ਫਿਰ ਪੇਮੈਂਟ ਕਰ ਦਿਓ ਸਾਨੂੰ। ਠੀਕ ਹੈ ਜੀ। ਲਓ ਜੀ, ਆਹ ਖੋਲ ਕੇ ਸੂਟ ਬਹੁਤ ਹੀ ਪਿਆਰਾ ਲੱਗਿਆ ਮੈਨੂੰ, ਬਹੁਤ ਸੋਹਣਾ ਸੂਟ ਆ ਤੇ ਬਟਰ ਕਾਟਨ ਦੀ ਸ਼ਰਟ ਰਹੇਗੀ। ਆ ਦੇਖੋ, ਤੇ ਇਹਦੀ ਸਲਵਾਰ ਦਿਖਾਉਣੀ ਆ। ਸਲਵਾਰ ਦੇ ਉੱਪਰ ਵੀ ਕੰਮ ਹੋਇਆ ਹੋਇਆ ਹੈ।
ਚੈੱਕ ਜਾਈ ਮੈਂ ਕਿਹਾ ਇੱਕ ਜਾਂ ਇਹ ਵੀ
ਹਾਂ, ਲਓ ਜੀ, ਇਸ ਤਰ੍ਹਾਂ ਆਹ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ, ਪੇਂਟਿੰਗ ਹੋਈ ਹੋਈ ਆ।
ਹਾਂ, ਠੀਕ ਆ।
ਬਹੁਤ ਪਿਆਰਾ ਸੂਟ ਆ। ਤੇ ਆ ਇਹਦੇ ਨਾਲ ਦੁਪੱਟਾ ਪਿਓਰ ਸੁਪਰ ਨੈਟ ਦਾ, ਬਹੁਤ ਸੋਹਣਾ ਦੁਪੱਟਾ। ਲਓ ਜੀ, ਘੈਂਟ ਸਰਦਾਰੀ ਸੂਟ ਆ ਦੇਖੋ। ਲਓ ਜੀ, ਬਹੁਤ ਪਿਆਰਾ ਦੁਪੱਟਾ ਆ। ਹੈਗੇ ਨੇ ਅੱਜ ਦੀ ਵੀਡੀਓ ਦੇ ਸੂਟ। ਜਿਨ੍ਹਾਂ ਨੇ ਲੈਣੇ ਨੇ ਉਹ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਾ ਦਿਓ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਆਪਣੇ ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਪਹਿਲਾਂ ਵਧੀਆ ਚੁੰਨੀ ਤੇ ਤਾਂ ਦੁਆ।
ਹਾਂਜੀ।